ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹਰ ਸੰਗਤ ਜੀਓ, ਪਰਮਾਤਮਾ ਦੀ ਅਪਾਰ ਕਿਰਪਾ, ਜੇ ਪਰਮੇਸ਼ਰ ਆ ਤੇ ਭਗਤ ਨੇ, ਜੇ ਭਗਵਾਨ ਨਹੀਂ ਤੇ ਭਗਤਾਂ ਦਾ ਵੀ ਕੋਈ ਵਜੂਦ ਨਹੀਂ। ਇੱਕ ਦਫਾ ਮਹਾਰਾਜ ਨੇ ਕਿਹਾ ਸੀ ਕਿ ਮੈਂ ਤੁਹਾਨੂੰ ਗੁਰਮੁਖ ਨਹੀਂ ਕਹਿਣਾ, ਗੁਰਸਿੱਖ ਨਹੀਂ ਕਹਿਣਾ, ਮੈਂ ਤੁਹਾਨੂੰ ਭਗਤ ਕਹਿਣਾ ਜਿਨ੍ਹਾਂ ਨੇ ਪ੍ਰਭੂ ਨੇ ਆਪ ਬਣਾਇਆ। ਇਹ ਬਣਾਉਣ ਵਾਲਾ ਜਾਣਦਾ ਸੀ ਤੁਹਾਡੇ ਪੂਰਬਲੇ ਲੇਖ, ਤੁਹਾਡੇ ਪੂਰਬਲੇ ਲੈਣੇ ਦੇਣੇ। ਉਹ ਬਣਾਉਣ ਵਾਲੇ ਕਿੰਨੇ ਨੇ? ਇੱਕ। ਔਰ ਇੱਕ ਇੱਕ ਕਿਸੇ ਦੀ ਵੀ ਚੇਨ ਚੱਕਰ 'ਚ ਨਹੀਂ ਆਉਣ ਵਾਲਾ। ਪੂਰੀ ਪ੍ਰਕਿਰਤੀ ਜਿਹੜੀ ਪੂਰੀ ਕਾਇਨਾਤ ਦਾ ਰਚੇਤੇ ਕਿੰਨੇ ਆ? ਇੱਕ ਪਰਮਾਤਮਾ। ਬਾਣੀ ਦੇ ਵਿੱਚ ਹਵਾਲੇ ਜੇ ਐਕਸਪਲੇਨੇਸ਼ਨ ਕੀਤੀ ਉਹਨੇ ਤਾਂ ਉਹਨੇ ਆਪਣੀ ਆਪ ਕੀਤੀ ਆ, ਜੀਵ ਉਹਦੀ ਐਕਸਪਲੇਨੇਸ਼ਨ ਨਹੀਂ ਕਰ ਪਾਇਆ। ਇਹ ਪਰਮਾਤਮਾ ਦਾ ਆਦਿ ਤੋਂ ਹੀ ਉਹਦੀ ਇੱਕ ਗੱਲ ਆ, ਉਹਦਾ ਪੱਖ ਆ ਕਿ ਉਹਨੇ ਜਦ ਵੀ ਆਪਣੀ ਗੱਲ ਕੀਤੀ ਆਪ ਕੀਤੀ, ਚਾਹੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਲੈ ਕੇ, ਚਾਹੇ ਗੀਤਾ ਆ, ਅੰਜੀਲ ਆ, ਕੁਰਾਨ ਆ, ਬਾਈਬਲ ਆ, ਉਹਨਾਂ ਸਾਰਿਆਂ 'ਚ ਪੱਖ ਕਿੰਨੇ ਨੇ ਉਹਨੇ ਆਪਣਾ ਆਪ ਦਾ ਰੱਖਿਆ, ਕਿਉਂਕਿ ਉਹਨੂੰ ਤੱਤਾਂ ਵਾਲੇ ਜੀਵ ਉਸ ਤੱਤਾਂ ਤੋਂ ਰਹਿਤ ਪਰਮਾਤਮਾ ਨੂੰ ਜਾਣ ਨਹੀਂ ਸਕਦੇ। ਸਿੱਖ ਦਾ ਕੰਮ ਅਰਜ਼ੋਈ ਤਰਸ ਤੇ ਦਇਆ ਤੱਕ ਹੁੰਦਾ ਹੈ, ਉਹਦੇ ਚਰਨਾਂ ਤੱਕ ਹੁੰਦਾ ਹੈ, ਇਸ ਤੋਂ ਅੱਗੇ ਉਹ ਕੁਛ ਨਹੀਂ ਜਾਣ ਪਾਉਂਦਾ। ਉਹਨੂੰ ਪੜ੍ਹਨਾ ਤੇ ਵਿਚਾਰਨਾ ਇੱਕ ਅਲੱਗਾ ਪੱਖ ਆ, ਪਰਮਾਤਮਾ ਨੂੰ ਜਾਣ ਲੈਣਾ ਜਾਂ ਉਹਨੂੰ ਕਥ ਲੈਣਾ ਉਹ ਗੱਲ ਇੱਕ ਹੋਰ ਆ। ਇਹੀ ਗੱਲ ਸਾਹਿਬ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਉਹਨਾਂ ਨੇ ਕਿਹਾ ਸੀ, ਪੂਰੇ ਗੁਰ ਕਾ ਸੁਨ ਉਪਦੇਸ਼ ਪਾਰ ਬ੍ਰਹਮ ਨਿਕਟ ਕਰ ਪੇਖ, ਕਿ ਉਸ ਪਰਮਾਤਮਾ ਨੂੰ ਵੇਖਣਾ ਹੈ, ਅਨੁਭਵ ਕਰਨਾ, ਉਹਨੂੰ ਮਹਿਸੂਸ ਕਰਨਾ, ਪਰਮਾਤਮਾ ਦੀ ਮੌਜੂਦਗੀ ਮਹਿਸੂਸ ਰੱਖਣੀ ਆ ਕਿ ਭਗਵਾਨ ਤੂੰ ਮੇਰਾ ਹੋਵੇਂ ਤੇ ਮੈਂ ਤੇਰਾ ਹੋਵਾਂ। ਇਹ ਸਿੱਖਿਆ ਆਦਿ ਤੋਂ ਹੀ ਚੱਲੀ ਆਈ ਹੈ। ਜੇ ਅਸੀਂ ਨਹੀਂ ਉਸ ਗੱਲ ਨੂੰ ਸੰਸਾਰ ਨਹੀਂ ਮੰਨਦਾ, ਤੇ ਸਤਿਗੁਰਾਂ ਇਹ ਵੀ ਕਿਹਾ ਹੈ, ਸਤਿਗੁਰ ਨਹੀਂ ਸੇਵਿਓ ਸ਼ਬਦ ਨਹੀਂ ਰਖਿਓ ਉਰ ਧਾਰ, ਧਿਗ ਤਿਨਾ ਕਾ ਜੀਵਿਆਂ ਕਿਤੇ ਆਏ ਸੰਸਾਰ। ਕਿ ਸੰਸਾਰ ਜੇ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ, ਉਹ ਆਇਆ ਨਾ ਆਇਆ ਕਿਤੇ ਆਇਆ ਸੰਸਾਰ, ਉਹਦੇ ਨਾਲ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਵਿਚਾਰ ਆ ਜਿਸ ਤਰ੍ਹਾਂ ਇਹ ਸੱਤ ਰੰਗ ਦਾ ਨਿਸ਼ਾਨ ਤੁਸੀਂ ਦੇਖ ਰਹੇ ਜੀ, ਕਾਲਾ, ਨੀਲਾ, ਪੀਲਾ, ਇਹ ਰੂਹਾਨੀਅਤ ਦੀਆਂ ਮੰਜ਼ਿਲਾਂ ਪ੍ਰਮਾਤਮਾ ਨੇ ਪ੍ਰੈਕਟੀਕਲ ਸਮਝਾਈਆਂ। ਜਿਸ ਤਰ੍ਹਾਂ ਦਰਬਾਰ ਸਾਹਿਬ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਬਣਤਰ ਦੇ ਅਕੋਰਡਿੰਗ ਪਰਮਾਤਮਾ ਨੇ ਤੁਹਾਨੂੰ ਦਸਮ ਦੁਆਰੀ ਦਾ ਰੂਪ ਪ੍ਰੈਕਟੀਕਲ ਦਿੱਤਾ ਰੂਹਾਨੀਅਤ ਦਾ, ਕਿ ਸ- ਜਿਹੜੀ ਆਤਮਾ ਵਾ ਸੁਰਤਿਆ ਸ਼ਬਦ ਨੂੰ ਸਰੈਂਡਰ ਕਿਵੇਂ ਹੁੰਦੀ ਹੈ। ਇਹਦੇ ਵਿੱਚ ਵੀ ਅਗਰ ਅਸੀਂ ਮੈਡੀਟੇਸ਼ਨ ਕਰਦੇ ਹਾਂ ਜਾਂ ਜੀਵ ਪਰਮਾਤਮਾ ਦੀ ਖੋਜ ਨੂੰ ਭੱਜਦਾ ਲੱਭਦਾ ਹੈ, ਤਾਂ ਉਹਦੇ ਵਿੱਚ ਬਾਖੂਬੀ ਪਰਮਾਤਮਾ ਨੇ ਸਮਝਾਇਆ ਹੈ ਕਿ ਧਿਆਨ ਨੂੰ ਕੇਂਦਰ ਕਰਦੇ ਹਾਂ, ਕਾਲੇ ਤੋਂ ਨੀਲਾ, ਪੀਲਾ, ਵਾਈਟ ਕਿੱਦਾਂ ਚੜ੍ਹਦਾ। ਇਹ ਸਾਰੀਆਂ ਕਰਨ ਵਾਲਾ, ਦੱਸਣ ਵਾਲਾ ਕੌਣ ਸੀ? ਇੱਕ ਸੀ, ਔਰ ਉਹ ਤੁਹਾਡੇ ਸਾਰਿਆਂ ਦੇ ਵਿੱਚ ਆ, ਸਾਰੀ ਕਾਇਨਾਤ ਦੇ ਆ। ਸਨਮੁਖ ਸਿਆਖ ਸਾਖਿਆਤ ਹੋਇਆ ਤੇ ਕੌਣ ਹੋਇਆ? ਭਗਵਾਨ ਹੋਇਆ। ਕਿਸੇ ਨੂੰ ਪੁੱਛ ਕੇ ਨਹੀਂ ਹੁੰਦਾ ਉਹਦੀ, ਉਹ ਆਪਣੀ ਮਰਜ਼ੀ ਦਾ ਮਾਲਕ ਆਪ ਆ। ਸਿਰਫ ਜੀਵ ਤੋਂ ਭੁੱਲ ਇੱਥੇ ਹੁੰਦੀ ਆ ਕਿ ਉਹ ਜਦੋਂ ਬੁੱਧੀਵੇਤਾ ਹੋਣ ਦੀ ਕੋਸ਼ਿਸ਼ ਕਰਦਾ ਹੈ ਕਿ ਮੈਂ ਦੱਸ ਸਕਾਂ ਜਾਂ ਮੈਨੂੰ ਪਤਾ ਮੈਂ ਜਾਣ ਲਾਂ, ਇੱਥੇ ਇੱਕ ਵੱਡੀ ਭੁੱਲ ਹੁੰਦੀ, ਉਹ ਜਾਣ ਕੁਛ ਨਹੀਂ ਸਕਦਾ। ਜੇ ਜਾਣਨ ਵਾਲਾ ਇਹ ਮੱਤ ਨਾ ਦਿੰਦਾ, ਇਹ ਸੋਚ ਨਾ ਦਿੰਦਾ, ਪਰਮਾਤਮਾ ਆਪਣਾ ਵਿਸ਼ਵਾਸ ਨਾ ਤੁਹਾਨੂੰ ਦਿੰਦਾ ਕਿ ਮੈਂ ਭਗਵਾਨ ਆ, ਤੇ ਤੁਸੀਂ ਪਰਮਾਤਮਾ ਨੂੰ ਸਮਝ ਪਾਉਂਦੇ? ਕਿੰਨਾ ਸੰਸਾਰ ਤੁਰਿਆ ਫਿਰਦਾ। ਇਹੀ ਗੱਲ ਸਾਹਿਬ ਗੁਰੂ ਗੋਬਿੰਦ ਪਾਤਸ਼ਾਹ ਨੇ ਬਖੂਬੀ ਕਿਹਾ। ਅਗਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਲਈਏ ਤੇ ਉਹਨਾਂ ਨੇ ਬੜੀ ਵੱਡੀ ਇੱਕ ਸਿੱਖਿਆ ਦਿੱਤੀ ਸੰਸਾਰ ਤੇ। ਜੇ ਇਹ ਗੱਲ ਨਾ ਹੁੰਦੀ ਤੇ ਹੋ ਸਕਦਾ ਪ੍ਰਮਾਤਮਾ ਦੀ ਗੱਲ ਹੀ ਅਧੂਰੀ ਰਹਿ ਜਾਂਦੀ, ਕਿਉਂਕਿ ਪ੍ਰਮਾਤਮਾ ਕਦੀ ਆਪਣਾ ਪੱਖ ਅਧੂਰਾ ਨਹੀਂ ਰਹਿਣ ਦਿੰਦਾ। ਕਿ ਤੁਸੀਂ ਕਿਹਨੂੰ ਮੰਨਣਾ ਵਾ? ਉਸ ਨਿਰੰਕਾਰ ਨੂੰ ਜਿਹੜਾ ਸਦੀਵੀ ਰਹਿੰਦਾ ਆਦਿ ਤੋਂ, ਜਦੋਂ ਤੁਸੀਂ ਨਹੀਂ ਸੀ ਉਦੋਂ ਵੀ ਸੀ, ਜਦੋਂ ਤੁਸੀਂ ਨਹੀਂ ਰਹਿਣਾ ਉਹਨੇ ਤਦ ਵੀ ਰਹਿਣਾ। ਜੇ ਤੁਹਾਨੂੰ ਭਗਤ ਬਣਾਇਆ, ਇਕੱਠਿਆਂ ਕੀਤਾ ਤੇ ਕਿਹਨੇ ਕੀਤਾ? ਪਰਮਾਤਮਾ ਕੀਤਾ। ਉਹਨੇ ਪੁੱਛਿਆ ਨਹੀਂ? ਉਹਨੇ ਤੁਹਾਨੂੰ ਪੁੱਛਿਆ ਭਗਤ ਬਣਾਉਣ ਤੋਂ ਪਹਿਲਾਂ? ਜਦੋਂ ਤੁਹਾਨੂੰ ਪੈਦਾ ਕੀਤਾ ਜਾਂਦਾ ਪਰਮਾਤਮਾ ਵੱਲੋਂ, ਤੁਹਾਨੂੰ ਦੱਸਿਆ ਨਹੀਂ ਜਾਂਦਾ ਕਿ ਮੈਂ ਤੁਹਾਨੂੰ ਪੈਦਾ ਕਰਨ ਲੱਗਾ ਵਾਂ? ਉਹ ਪੈਦਾ ਕਰਨ ਵਾਲਾ ਜਾਣਦਾ ਹੈ। ਸਾਡੀ ਦੌੜ ਚਰਨਾਂ ਤੱਕ ਆ, ਪਰਮਾਤਮਾ ਨੂੰ ਸਰੈਂਡਰ ਤੱਕ ਆ ਕਿ ਪਰਮੇਸ਼ਰ ਮੇਰੇ ਔਗਣ ਨਾ ਵੇਖੀਂ, ਤਰਸ, ਰਹਿਮ, ਦਇਆ, ਇਹ ਤਿੰਨ ਲਫ਼ਜ਼ ਸਿੱਖ ਦੀ ਜ਼ਬਾਨ ਤੇ ਸਦਾ ਰਹਿਣੇ ਚਾਹੀਦੇ, ਰਹਿਮ, ਤਰਸ, ਦਇਆ, ਕਿ ਤੂੰ ਇਦਾਂ ਹੀ ਚੱਲਦਾ ਰੱਖੀਂ, ਬੈਸਟ ਆ। ਜੇ ਜਾਣਨ ਦੀ ਕੋਸ਼ਿਸ਼ ਕਰਾਂ, ਤੈਨੂੰ ਪਾਉਣ ਦੀ ਗੱਲ ਕਰਾਂ, ਤੇ ਮੈਂ ਤੈਨੂੰ ਨਹੀਂ ਪਾ ਸਕਦਾ। ਇਹੀ ਗੱਲ ਆਦਿ ਤੋਂ ਚੱਲੀ ਆਈ ਆ, ਇਹੀ ਇੱਕ ਕਾਰਨ ਆ।
ਕਿ ਪ੍ਰਮਾਤਮਾ ਕੀ ਹੋਇਆ ਜੇ ਸਮਝ 'ਚ ਹੀ ਆ ਗਿਆ, ਜੋ ਤੁਹਾਡੇ ਜ਼ਿਹਨ 'ਚ ਹੀ ਆ ਗਿਆ ਭਗਵਾਨ, ਤੇ ਭਗਵਾਨ ਕੀ ਰਹਿ ਗਿਆ? ਉਹ ਅਨਾਮੀ ਦੇ ਅਨੇਕਾਂ ਨਾਮ ਨੇ ਸਿਫਤੀ, ਗਾਉਂਦੇ ਸਾਰੇ ਹੀ ਆ, ਜਪਦੇ ਸਾਰਾ ਸੰਸਾਰ ਹੀ ਜਪਦਾ, ਪਰ ਉਹਨੂੰ ਪਾਉਣ ਵਾਲੇ ਪਾਸੇ ਕੋਈ ਨਹੀਂ ਜਾਂਦਾ। ਕਿਉਂ? ਸੰਸਾਰ ਗਰਜਾਂ ਨਾਲ ਜੁੜਿਆ, ਅਸੀਂ ਵੀ ਆ, ਜੀਵ ਆ, ਗਰਜਾਂ ਨਾਲ ਜੁੜੇ ਆ। ਤੁਸੀਂ ਦੇਖ ਲਓ, ਇੱਕ ਛੋਟੀ ਜਿਹੀ ਮਿਸਾਲ ਲੈ ਲਓ। ਤੁਸੀਂ ਪ੍ਰਮਾਤਮਾ ਨੂੰ ਮੰਨਦੇ ਹੋ, ਜਿਸ ਦਿਨ ਇੱਕ ਤਾਂ ਹੁੰਦਾ ਸਰੈਂਡਰ ਕਰਨਾ, ਵਜੂਦ ਆਪਣਾ ਹਾਰ ਦੇਣਾ ਕਿ ਪ੍ਰਮਾਤਮਾ ਤੂੰ ਜੋ ਕਰ ਰਿਹਾ ਸੱਤ ਕਰ ਰਿਹਾ। ਜਿਸ ਦਿਨ ਸਾਨੂੰ ਕਿਸੇ ਗੱਲ ਦੀ ਕਮੀ ਹੁੰਦੀ ਹੈ, ਟੋਟ ਹੁੰਦੀ ਹੈ, ਤਾਂ ਅਸੀਂ ਫਟ ਹਾੜੇ ਦਿੰਦੇ ਹਾਂ ਕਿ ਤੇਰੇ ਲੜ ਲਾ ਕੇ ਅਸੀਂ ਕੀ ਖੱਟਿਆ, ਤੂੰ ਕਰ ਨਹੀਂ ਸਕਦਾ, ਕਿਉਂ ਕੀਤਾ? ਇਹ ਗੱਲ ਫਿਰ ਭੁੱਲ ਜਾਂਦੇ ਹਾਂ ਕਿ ਜਿਹਨੇ ਪੈਦਾ ਕੀਤਾ ਉਹਨੂੰ ਨਹੀਂ ਪਤਾ ਕਿ ਤੁਹਾਨੂੰ ਕਿਹੜੀ ਚੀਜ਼ ਚਾਹੀਦੀ, ਕਿਹੜੀ ਨਹੀਂ ਦੇਣੀ। ਮੈਂ ਭੁੱਲ ਕਰ ਬੈਠੇ ਨਾ ਫਿਰ। ਇੱਦਾਂ ਹੀ ਅਸੀਂ ਆਪਣੀ ਹਉਮੈ ਨੂੰ ਵਡਿਆਉਂਦੇ ਹਾਂ, ਪਰ ਹਉਮੈ ਸਦਾ ਰਹਿਣੀ ਨਹੀਂ। ਕਦ ਤੱਕ ਹੈ? ਜਦ ਤੱਕ ਤੁਹਾਡੇ ਸੁਆਹ ਚੱਲਦੇ ਨੇ, ਤੁਹਾਡਾ ਤਨ ਚੱਲਦਾ, ਸਰੀਰ ਚੱਲਦਾ, ਤਦ ਤੱਕ ਆ। ਓਨਾ ਚਿਰ ਤੱਕ ਆ ਹਿੱਕ ਤੇ ਹੱਥ ਵੱਜਦਾ ਕਿ ਮੈਂ ਕਰ ਸਕਦਾ ਵਾਂ। ਪਰ ਮੈਂ ਜਦ ਤੂੰ ਚ ਤਬਦੀਲ ਨਹੀਂ ਹੁੰਦੀ ਜਿੰਨਾ ਚਿਰ ਤੱਕ ਸੰਸਾਰ ਤੁਹਾਨੂੰ, ਤੁਸੀਂ ਕਹਿ ਦਿਓ ਮੈਂ ਭਗਵਾਨ ਦੇਖਿਆ, ਸੰਸਾਰ ਨੂੰ ਇਹਨਾਂ ਗੱਲਾਂ ਨਾਲ ਕੋਈ ਵਾਸਤਾ ਨਹੀਂ, ਤੁਹਾਡੇ ਨਾਲ ਕੋਈ ਨਹੀਂ ਮੰਨੂਗਾ। ਸੰਸਾਰ ਤੁਹਾਡੇ ਕਰਮ ਤੋਂ ਜਾਣੂਗਾ ਕਿ ਤੁਹਾਡਾ ਕਰਮ ਤੇ ਤੁਹਾਡਾ ਆਚਰਣ ਸੰਸਾਰ ਤੇ ਕਿੱਦਾਂ ਦਾ ਚੱਲਦਾ ਹੈ। ਕਿ ਆਮ ਇਨਸਾਨਾਂ ਨੂੰ ਤੁਸੀਂ ਅਲੱਗ ਆ ਗਏ, ਤੁਹਾਡੀ ਅਲੱਦਗੀ ਵੱਖਰੀ ਆ, ਕਿ ਤੁਸੀਂ ਆਮ ਇਨਸਾਨਾਂ ਨੂੰ ਇੱਕ ਵੱਖਰਾਪਨ ਜਤਾਉਂਦੇ ਜੇ। ਕੀ ਭਗਤਾਂ ਵਾਲੀ ਕੁਆਲਿਟੀ, ਉਹ ਸਤੋਗੁਣ ਧਾਰਨ ਜਿਹੜੀ ਮਹਾਰਾਜ ਨੇ ਕਿਹਾ ਸੀ, ਕੀ ਹੈ? ਇਹ ਗੱਲਾਂ ਮੈਂ ਵੀ ਵਿੱਚ ਹੀ ਆਉਣਾ, ਮੈਂ ਮੇਰੇ ਤੇ ਵੀ ਲਾਗੂ ਹੁੰਦੀਆਂ ਨੇ, ਕਿਉਂਕਿ ਜੇ ਮੈਂ ਆਖਾਂ ਮੈਂ ਜਾਣਦਾ, ਮੈਂ ਬੜੀ ਵੱਡੀ ਗੱਲ ਕਰ ਰਿਹਾ, ਇਹਦੇ ਵਿੱਚ ਮੇਰੀ ਵੀ ਕੋਈ ਚਤਰਾਈ ਨਹੀਂ। ਇਹ ਉਹ ਸਤਿਗੁਰੂ ਭੇਜ ਰਿਹਾ, ਜਿੱਦਾਂ ਜਿੱਦਾਂ ਪ੍ਰਮਾਤਮਾ ਜਿਹਨ ਦੇ ਵਿੱਚ ਉਹ ਰਹਿਮਤ ਕਰਕੇ ਗੱਲ ਪਾਈਦਾ, ਉੱਦਾਂ ਉੱਦਾਂ ਤੁਹਾਡੇ ਅੱਗੇ ਰੱਖੀ ਜਾਂਦੀ ਹੈ। ਸਿਰਫ ਇੱਕ ਹੀ ਬੇਨਤੀ ਮੇਰੀ ਤੇ ਇੱਕ ਹੀ ਗੱਲ ਆ, ਬਚਪਨ ਤੋਂ ਹੀ ਪ੍ਰਮਾਤਮਾ ਨੇ ਇਹ ਗੱਲ ਸਮਝਾਈ ਸੀ ਕਿ ਇੱਕ ਪ੍ਰਮਾਤਮਾ ਤੇ ਤੁਸੀਂ ਵੀ ਇੱਕ ਜੇ, ਉਹਨੂੰ ਸਰੈਂਡਰ ਹੋ ਜਾਓ, ਆਪਣਾ ਬਲ ਹਾਰ ਜਾਓ, ਕਦੀ ਵੀ ਕਰਤਾ ਨਾ ਬਣਿਓ ਕਿ ਮੈਂ ਕਰ ਸਕਦਾ ਜਾਂ ਮੈਂ ਪੜ੍ਹ ਸਕਦਾ ਹਾਂ। ਇਹ ਬਖੂਬੀ ਤੁਸੀਂ ਜਾਣਦੇ ਹੋ ਕਿ ਜਦੋਂ ਜਿਹੜੇ ਪੁਰਾਣੇ ਗੁਰਸਿੱਖ ਨੇ, ਜਦੋਂ ਭਗਵਾਨ ਸਾਹਮਣੇ ਹੁੰਦਾ ਹੈ, ਕੀ ਉਦੋਂ ਕੋਈ ਸਵਾਲ ਉੱਠਦਾ ਸੀ ਮਨ 'ਚ? ਜਿਹੜੇ ਸੀ ਉਦੋਂ, ਤੁਸੀਂ ਤੁਸੀਂ ਤਾਂ ਸੀ, ਉੱਠਿਆ ਸੀ ਕਦੀ? ਸਿਰਫ ਇੱਕ ਤੜਪ ਸੀ ਤੇ ਦਰਸ਼ ਦੀ ਸੀ ਤੇ ਤਾਂਘ ਰਹਿੰਦੀ ਹੁੰਦੀ ਤੇ ਸਰੂਰ ਰਹਿੰਦਾ ਸੀ, ਇਸ ਤੋਂ ਉੱਤੇ ਹੋਰ ਕੁਝ ਨਹੀਂ ਸੀ ਹੁੰਦਾ।
ਲੋਹੇ ਤੇ ਚੁਸਕ ਲੱਗਦੀ, ਮਹਾਰਾਜ ਦੇ ਚਰਨਾਂ ਨੂੰ ਚਿਪਕਣ ਨੂੰ ਹੀ ਦਿਲ ਕਰਦਾ ਸੀ, ਹੋਰ ਤੇ ਵਾਧੇ ਘਾਟੇ ਗੱਲ ਕੋਈ ਨਹੀਂ।
ਇਹੀ ਤੇ ਸਿੱਖ ਦੀ ਅਵਸਥਾ ਹੈ, ਇਹੀ ਤੇ ਸਮਝਾਈ ਹੈ। ਸਾਰੀ ਸਾਰੀ ਕਾਇਨਾਤ ਸਿੱਖ ਤੁਸੀਂ ਨਹੀਂ ਹੋ ਇਕੱਲੇ, ਸਾਰੀ ਕਾਇਨਾਤ ਉਹਦੀ ਸਿੱਖ ਆ। ਜਿਹੜਾ ਵੀ ਸਿੱਖਣ ਵਾਲਾ ਵਾ, ਜਿਹੜਾ ਵੀ ਸਿੱਖਿਆ ਦੇ ਆਧਾਰ ਤੇ ਚੱਲਦਾ ਵਾ, ਪ੍ਰਮਾਤਮਾ ਚਲਾ ਰਿਹਾ ਉਹਨਾਂ ਨੂੰ, ਉਹ ਸਾਰੇ ਹੀ ਸਿੱਖ ਰਹੇ ਨੇ, ਸਾਰੇ ਹੀ ਸਿੱਖ ਨੇ। ਫਰਕ ਇੰਨਾ ਹੈ, ਸਿੱਖ ਤੋਂ ਗੁਰਮੁਖ, ਗੁਰਮੁਖ ਤੋਂ ਹਰਜਨ ਤੇ ਹਰਜਨ ਤੋਂ ਹਰ ਭਗਤ। ਤਬਦੀਲੀ ਕਿੱਦਾਂ ਕਰ ਦਿੰਦਾ ਏ ਉਹਦੇ ਹੱਥ 'ਚ ਆ। ਪਰ ਜੇ ਚਾਹ ਕੇ ਮੈਂ ਚਾਹਾਂ ਕਿ ਮੈਂ ਪ੍ਰਮਾਤਮਾ ਨੂੰ ਪਾਲਾਂ ਜਾਂ ਮੈਂ ਭਗਵਾਨ ਦਾ ਹੋ ਜਾਂ, ਤੇ ਇਹ ਗੱਲ ਅਸੰਭਵ ਆ, ਸੰਭਵ ਨਹੀਂ ਗੀ, ਕਿਉਂਕਿ ਨਹੀਂ ਹੋਇਆ ਜਾਣਾ। ਅਨੇਕਾਂ ਸਵਾਲ ਖੜੇ ਹੋਣੇ ਨੇ।
ਔਰ ਇਹ ਗੱਲ ਸਾਰੀ ਜਾਣਨ ਵਾਲਾ ਕੌਣ ਆ? ਪਰਮੇਸ਼ਰ। ਔਰ ਨਾ ਉਹ ਜੰਮਦਾ ਤੇ ਨਾ ਉਹ ਮਰਦਾ, ਉਹ ਆਪਣੇ ਆਪ 'ਚ ਹੀ ਇੰਨਾ ਵੱਡਾ ਹੈ। ਇੱਕ ਦਫਾ ਮਹਾਰਾਜ ਨੇ ਗੁਰਸਿੱਖਾਂ ਦੱਸੀ, ਮਹਾਰਾਜ ਨੇ ਕਿਹਾ ਵੀ ਮਹਾਰਾਜ ਤੁਸੀਂ ਕਿੰਨੇ ਕੁ ਵੱਡੇ ਹੋ? ਉਹ ਕਹਿੰਦੇ ਜੇ ਮੈਂ ਆਪਣਾ ਆਪ ਵੇਖਣ ਚੱਲ ਗਿਆ ਹੋ ਸਕਦਾ ਵਾਪਿਸ ਹੀ ਨਾ ਆਵਾਂ, ਮੈਂ ਇੰਨਾ ਵੱਡਾ, ਪਰਮਾਤਮਾ ਆਪਣੇ ਆਪ 'ਚ ਹੀ ਸਵੈਮ ਆ। ਔਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਮੋਹਰ ਲਾਤੀ ਇਹਦੇ ਤੇ ਵੀ ਤੁਸੀਂ ਕੀ ਕਰਨਾ। ਦੋ ਸੌ ਸੈਂਤੀ ਅੰਗ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਇਹ ਗੱਲ ਕਹੀ ਕਿ ਤੁਹਾਨੂੰ ਸੰਸਾਰ ਤੇ ਭੇਜਿਆ ਕਿਉਂ ਜਾਂਦਾ ਵਾ। ਮੈਂ ਜਿਹਦੀ ਵੀ ਸੰਸਾਰ ਤੇ ਮਰਿਆਦਾ ਬਣਾਉਣਾ ਵਾ, ਉਹਦਾ ਵੀ ਸੀਮਿਤ ਸਮਾਂ ਰੱਖਿਆ ਹੁੰਦਾ ਵਾ, ਉਹਨੂੰ ਇੱਕ ਦਿਨ ਮੈਂ ਉਹਦਾ ਸਮਾਂ ਹੈ, ਉਹ ਵਕਤ ਗੁਜ਼ਰ ਜਾਂਦਾ ਹੈ। ਪਰ ਉਹ ਜਿਹੜਾ ਬਣਾਉਂਦਾ ਵਾ ਪਰਮਾਤਮਾ ਨੂਰੀ ਅਕਾਲ ਪੁਰਖ, ਉਹ ਕਦੀ ਸੀਮਿਤ ਨਹੀਂ ਹੁੰਦਾ, ਸੀਮਿਤ ਆ, ਉਹ ਕਦੀ ਕਿਸੇ ਦੇ ਚੇਨ ਚੱਕਰ 'ਚ ਨਹੀਂ ਆਉਂਦਾ। ਤੇ ਇੱਕ ਹੀ ਗੱਲ ਆ, ਸਤਿਗੁਰ ਸ਼ਰਨ ਪੈਸੇ ਥਾਪੇ ਤਿਨ ਰਾਖਣ ਕੋ ਪ੍ਰਭ ਆਵੇ ਗੋ। ਹਰ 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 ਸਰ ਸੇਵਿਓ ਤਿਨ ਦਰਗਾਹ ਮਾਨ ਦਵਾਵੇ ਗੋ। ਲਿਆ ਨਹੀਂ, ਸ਼ਰਨ ਪੈਸੇ ਥਾਪੇ, ਸ਼ਰਨ ਪੈਣਾ ਜਿਹੜੇ ਪਏ ਗਵਾਹੀ ਰੱਖੀ ਜਾਣੀ ਆ। ਮਿਲਣ ਲਈ ਪ੍ਰਮਾਤਮਾ ਆਊਗਾ, ਤੁਸੀਂ ਮਿਲਣ ਲਈ ਨਹੀਂ ਗਏ, ਉਹ ਤੁਹਾਨੂੰ ਮਿਲਣ ਲਈ ਆਊਗਾ। ਜੇ ਇਹੀ ਕਸ਼ੇ ਸਾਰੇ ਸੰਸਾਰ 'ਚ ਹੋ ਜੇ ਤੇ ਦੁਬਿਧਾ ਖਤਮ ਹੋ ਜੇ, ਇਹ ਗੱਲ ਹੀ ਨਾ ਆਵੇ ਅੰਦਰ ਕਿ ਮੇਰਾ ਧਰਮ ਹੋ ਰਿਹਾ ਤੇ ਜਾਂ ਆਹ ਹੋ ਰਿਹਾ। ਸਾਰੇ ਹੀ ਧਰਮ, ਸਾਰੇ ਹੀ ਮਤ ਦਿਆਂ ਵਿੱਚ ਕੋਈ ਵੀ ਫਰਕ ਨਹੀਂ ਗਾ। ਉਹਦੇ ਵਿੱਚ ਮਾਰਗ ਮਰਿਆਦਾ ਲਹਿਦਾ ਜ਼ਰੂਰ ਹੋਈ ਆ, ਮਾਰਗ ਪ੍ਰਮਾਤਮਾ ਦਾ ਹੀ ਦਿੱਤਾ ਗਿਆ ਹੈ, ਉਸ ਇੱਕ ਪ੍ਰਮਾਤਮਾ ਦਾ ਜਿਹੜੀ ਜਿਹੜਾ ਸਾਰੀ ਕਾਇਨਾਤ ਦਾ ਪ੍ਰਮਾਤਮਾ ਹੈ, ਜਿਹੜਾ ਆਪਣੇ ਆਪ ਤੋਂ ਚੱਲਦਾ ਹੈ, ਕਿਸੇ ਤੋਂ ਲੈ ਕੇ ਨਹੀਂ ਚੱਲਦਾ। ਤੁਸੀਂ ਉਹਦੀ ਖੇਡ ਨੂੰ ਠੁਕਰਾ ਨਹੀਂ ਸਕਦੇ, ਚਾਹੇ ਅਵਤਾਰਾਂ ਤੋਂ ਲੈ ਕੇ, ਪੈਗੰਬਰਾਂ ਤੋਂ ਲੈ ਕੇ, ਗੁਰੂ ਸਾਹਿਬਾਨਾਂ ਦੀ ਤੋਂ ਲੈ ਕੇ, ਗੋਬਿੰਦ ਤੋਂ ਲੈ ਕੇ, ਜੇ ਭਗਵਾਨ ਦੇ ਨਿਰਗੁਰੂ ਦੇ ਸਨਮੁਖ ਹੋਣ ਤੋਂ ਲੈ ਕੇ, ਉਹਦੀ ਕਿਸੇ ਵੀ ਪੱਖ ਨੂੰ ਤੁਸੀਂ ਨਹੀਂ ਕੀਤਾ, ਉਹਨੇ ਕੀਤਾ, ਉਹਨੇ ਸਮਝਾਇਆ। ਹੁਣ ਸਿੱਖ ਦਾ ਕੰਮ ਹੈ ਉਹਦੇ ਹੁਕਮ ਤੇ ਚੱਲਣਾ। ਇਹੀ ਇਹ ਇਹ ਗੱਲ ਤੇ ਵੀ ਸਤਿਗੁਰਾਂ ਨੇ ਮੋਹਰ ਲਾਈ ਕਿ ਮੂੰਹੋਂ ਕੀ ਬੋਲਣ ਬੋਲੀਏ ਜਿਤ ਸੁਣ ਧਰੇ ਪਿਆਰ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਹਜ਼ਰਤ ਈਸਾ ਜੀ ਨੇ ਤਾਂ ਬਿਲਕੁਲ ਹੀ ਕਲੀਅਰ ਕੱਟ ਕਰਤਾ ਕਿ ਬਹੁਮੁਖੀ ਤਾਜ ਉਹਦਾ ਆਉਣਾ ਚੋਰਾਂ ਦੀ ਤਰ੍ਹਾਂ ਹੋਵੇਗਾ, ਲਹੂ ਛਣਕਿਆ ਬਸਤਰ ਪਹਿਨੇਗਾ, ਇੱਕ ਸੌ ਚੁਤਾਲੀ ਹੱਥ ਦਾ ਦੁਆਰਾ ਹੋਵੇਗਾ ਔਰ ਉਹਦੇ ਅੰਦਰ ਇੱਕ ਬ੍ਰਿਕਸ਼ ਹੋਵੇਗਾ, ਉਹਨੂੰ ਬੜਾ ਬਾਰਾਂ ਪ੍ਰਕਾਰ ਦੇ ਫਲ ਲੱਗਣਗੇ ਤੇ ਉਹ ਤੋਂ ਜਿਹੜੇ ਉਹਦੇ ਉਹ ਸਿੰਘਾਸਨ 'ਤੇ ਬੈਠਾ ਹੋਵੇਗਾ ਤੇ ਉਹਦੇ ਸਾਹਮਣੇ ਉਹਦੇ ਪਾਸ਼ਕ ਬੈਠੇ ਹੋਣਗੇ ਤੇ ਉਹ ਉਹਨਾਂ ਦੀਆਂ ਜੀਵਨ ਦੀਆਂ ਪੋਥੀਆਂ ਖੋਲ੍ਹੇਗਾ, ਉਹਨਾਂ ਦੇ ਜੀਵਨ ਦੀਆਂ ਪੋਥੀਆਂ ਖੋਲ੍ਹੇਗਾ। ਕੋਈ ਹੈ ਜੋ ਖੋਲ੍ਹੇਗਾ। ਸੋ ਮੈਨੂੰ ਤੇ ਮਹਾਰਾਜ ਨੇ, ਪ੍ਰਮਾਤਮਾ ਨੇ ਇੱਕ ਹੀ ਗੱਲ ਸਮਝਾਈ ਆ, ਜਿੰਨ 'ਚ ਪਈ ਆ ਕਿ ਸਤਿਗੁਰੂ ਤੂੰ ਮੇਰਾ ਹੈ ਤੇ ਮੈਂ ਤੇਰਾ ਹੈ, ਮੈਂ ਸਰੈਂਡਰ ਆ, ਮੈਂ ਕਰਮ ਨਹੀਂ ਕਰ ਸਕਦਾ। ਕਰਨ ਕੰਪਲੀਟ ਕਿਸੇ ਵੀ ਇਨਸਾਨ ਦਾ ਅੱਜ ਤੱਕ ਹੋਇਆ ਨਹੀਂ ਤੇ ਨਾ ਹੋਣਾ।
ਕਰਮੀ ਆਵੇ ਕੱਪੜਾ ਨਦਰੀ ਮੋਖ ਦਵਾਰ। ਰਹਿਮਤ ਹੋਊਗੀ ਤੇ ਗੱਲ ਬਣਨੀ ਆ, ਕਦੀ ਕਰਮ ਕਰਮ ਕੰਪਲੀਟ ਨਹੀਂ ਹੁੰਦਾ। ਇਸ ਲਈ ਤਦ ਕਿਹਾ ਸੀ ਨਾ, ਮੈਂ ਤੁਹਾਨੂੰ ਗੁਰਮੁਖ ਨਹੀਂ ਕਹਿਣਾ, ਗੁਰਸਿੱਖ ਨਹੀਂ ਕਹਿਣਾ, ਭਗਤ ਕਹਿਣਾ, ਜਿਨ੍ਹਾਂ ਨੂੰ ਪ੍ਰਭੂ ਨੇ ਆਪ ਬਣਾਇਆ ਹੈ। ਤੁਹਾਨੂੰ ਨਹੀਂ ਪਤਾ, ਤੁਸੀਂ ਨਹੀਂ ਜਾਣਦੇ, ਇਹ ਲਿਆਉਣ ਵਾਲੇ ਨੂੰ ਪਤਾ ਕਿ ਤੁਹਾਨੂੰ ਕਿੱਦਾਂ ਲਿਆਂਦਾ ਗਿਆ। ਦਾਅਵਾ ਸਾਡਾ ਹੈ, ਦਾਅਵਾ ਇੱਕ ਗੱਲ ਤੇ ਹੈ ਕਿ ਤੂੰ ਸਾਨੂੰ ਮਿਲਿਆ ਏ, ਤੂੰ ਸਾਨੂੰ ਮਿਲਿਆ ਏ। ਇਹ ਦਾਅਵਾ ਨਹੀਂ ਕਰ ਸਕਦੇ ਕਿ ਅਸੀਂ ਤੇਰੇ ਨਾਲ ਮਿਲੇ ਹਾਂ। ਇਹ ਗੱਲ ਸੀ ਨਾ ਜਦੋਂ ਸ਼ਬਦ ਪੜ੍ਹਿਆ ਗਿਆ, ਬਾਪੂ ਜੀ ਦੀ ਸੁਣੋ ਖੁਸ਼ਖਬਰੀ, ਤੁਹਾਨੂੰ ਭਗਤ ਬਣਾਇਆ ਜਬਰੀ। ਜਬਰੀ ਜਬਰੀ ਕਦੋਂ ਜੁੜਿਆ ਜਾਂਦਾ ਵਾ? ਜਦੋਂ ਘਾਟੇ ਹੋਣ ਤੁਹਾਡੇ ਪੂਰਬਲੇ ਲੇਖਾਂ 'ਚ, ਗੈਬ ਹੋਵੇ, ਕੰਪਲੀਟ ਨਾ ਹੋਵੇ, ਅਨਕੰਪਲੀਟ ਹੋਵੇ ਇਨਸਾਨ। ਉਦੋਂ ਕੰਪਲੀਟ ਕਰਨ ਵਾਸਤੇ ਜਬਰੀ ਕੌਣ ਜੋੜਦਾ ਹੁੰਦਾ ਹੈ? ਤਕੜਾ, ਜਿਹੜਾ ਤੁਹਾਡੇ ਤੋਂ ਵੱਡਾ ਹੋਵੇ। ਤੇ ਇਨਸਾਨ ਤਾਂ ਹੈ ਹੀ ਅਧੂਰਾ। ਉਸ ਵੱਡੇ ਦੀ ਬੇਪਰਵਾਹੀ ਏਡੀ ਆ, ਉਹ ਤੁਹਾਡੇ ਕਰਮ ਨਹੀਂ ਦੇਖਦਾ। ਜਦੋਂ ਬੇਪਰਵਾਹ ਹੁੰਦਾ, ਉਹਦੀ ਇੱਕ ਖੂਬਸੂਰਤੀ ਹੈ, ਉਹ ਕਦੀ ਕਰਮ ਨਹੀਂ ਦੇਖਦਾ। ਜੇ ਉਹ ਕਰਮ ਤੇ ਦੇਖਣਾ ਹੋਵੇ, ਇਹ ਗੱਲ ਮੋਹਰ ਵੀ ਲੱਗੀ ਕਿ ਮੈਂ ਤਾਂ ਜੇ ਤੁਹਾਨੂੰ ਕਰਮ ਕਾਂਡ ਦੀਆਂ ਗੱਲਾਂ ਨਹੀਂ ਪੁੱਛੀਆਂ, ਮਿਹਰ ਨਜ਼ਰ ਨਾਲ ਦਿੱਤਾ ਤਰਾਈ ਆ, ਜੇ ਮੈਂ ਤੁਹਾਨੂੰ ਗੱਲਾਂ ਨਹੀਂ ਪੁੱਛੀਆਂ, ਜੇ ਮੈਂ ਪੁੱਛਣ ਬਹਿ ਜਾਂਦਾ ਤੁਸੀਂ ਭਗਤ ਹੀ ਨਹੀਂ ਸੀ ਬਣ ਸਕਦੇ। ਗੱਲ ਫਿਰ ਘੁੰਮ ਕੇ ਉੱਥੇ ਆਉਂਦੀ ਆ, ਇਹ ਸਾਰੀ ਵਿਧੀ ਦਾ ਮਾਲਕ ਪਰਮਾਤਮਾ ਹੈ, ਉਹ ਜਾਣਦਾ ਸੀ, ਉਹਨੂੰ ਹੀ ਪਤਾ ਸੀ। ਇਸ ਤੋਂ ਇਲਾਵਾ ਸਿੱਖ ਤੇ ਰਹਿਮਤ ਦੇ ਉੱਪਰੋਂ ਉੱਠ ਹੀ ਨਹੀਂ ਸਕਦਾ, ਤਰਸ ਤਰਸ ਦੇ ਲਫ਼ਜ਼ ਤੋਂ ਉੱਠ ਹੀ ਨਹੀਂ ਸਕਦਾ। ਕਿਸੇ ਨੂੰ ਨਹੀਂ ਪਤਾ ਸੁਰਤ ਸ਼ਬਦ ਨਾਲ ਕਿਵੇਂ ਚੜ੍ਹਦੀ ਹੈ, ਪ੍ਰੈਕਟੀਕਲ ਕਿਸੇ ਦਾ ਕਿ ਕਿਵੇਂ ਕਿਵੇਂ ਪ੍ਰਮਾਤਮਾ ਕਿਵੇਂ ਦਸਮ ਦੁਆਰੀ, ਕਿੱਦਾਂ ਦਿਵ ਦ੍ਰਿਸ਼ਟੀ, ਕਿੱਦਾਂ ਬਜਰ ਕਬਾੜ ਪਾੜਦਾ ਹੈ, ਕਿੱਦਾਂ ਉਹ ਥਿਰ ਘਰ ਦੇ ਵਿੱਚ ਪਰਮਾ ਪਰਮਾਤਮਾ ਪ੍ਰਾਪਤੀ ਕਰਦਾ ਵਾ, ਕਿਹੜੀ ਮੰਜ਼ਿਲ ਤੇ ਜਾ ਕੇ ਸੁਰਤ ਸ਼ਬਦ ਨਾਲ ਜੁੜਦੀ ਆ। ਜਿੱਦਾਂ ਸੁਰਨੀ ਜੋਤ ਦੀਆਂ ਸੱਤ ਧਾਰਾਂ ਨੇ, ਤਿੰਨ ਨਿਰਗੁਣ ਦੀਆਂ, ਚਾਰ ਸਰਗੁਣ ਦੀਆਂ, ਦੇਖੀਆਂ? ਪਰਮਾਤਮਾ ਕੀ ਹੈ? ਵਿਸ਼ਵਾਸ। ਕੀ ਕਹਤਾ ਕਿ ਮੈਂ ਤੁਹਾਡਾ ਭਗਵਾਨ ਤੇ ਤੁਸੀਂ ਮੰਨ ਲਿਆ। ਇਸ ਤੋਂ ਉੱਤੇ ਕੁਝ ਹੋਰ ਜੇ ਕੋਈ ਸਿੱਖ ਦਾਅਵਾ ਕਰੇ ਕਿ ਹਾਂ ਮੈਂ ਜਾਣਦਾ, ਮੈਨੂੰ ਪਤਾ, ਮੈਂ ਆ ਪ੍ਰੈਕਟੀਕਲ ਕੀਤਾ, ਮੈਨੂੰ ਪਤਾ ਹੈ ਈੜਾ ਪਿੰਗਲ ਸੁਖਮਨ ਬੰਕੀ ਟੇਢੀ ਨਾੜੀ ਕਿੱਦਾਂ ਚੜ੍ਹਦੀ, ਕਿੱਦਾਂ ਸਵਾਸ ਚੜ੍ਹਦੇ ਨੇ, ਕਿਸ ਤਰ੍ਹਾਂ ਵੀ ਉਹ ਅਨਹਦ ਸ਼ਬਦ ਤੂਰ ਦੀ ਆਵਾਜ਼ ਹੁੰਦੀ ਆ, ਕੋਈ ਕਲੇਮ ਨਹੀਂ ਕਰ ਸਕਦਾ। ਕਿਉਂਕਿ ਜੇ ਕਲੇਮ ਹੋ ਗਿਆ ਤਾਂ ਆਮ ਤੋਂ ਖਾਸ ਹੋ ਜਾਂਦਾ, ਉਹ ਆਮ ਨਹੀਂ ਰਹਿੰਦਾ। ਪਰ ਇਹ ਪੱਖ ਬਿਨਾਂ ਸਤਿਗੁਰ ਸ਼ਬਦ ਤੋਂ ਕੋਈ ਨਹੀਂ ਕਰ ਸਕਦਾ। ਤਦ ਕਿਹਾ ਸੀ ਸਤਿਗੁਰ ਸ਼ਬਦ ਤੁਹਾਡਾ ਕੀ ਆ? ਬਾਪ ਆ ਤੇ ਪੁਰਖ ਅਕਾਲ ਦਾਦਾ ਹੈ। ਸ਼ਬਦੇ ਪ੍ਰਿਥਵੀ ਸ਼ਬਦੇ ਆਕਾਸ਼, ਬਣਤਰ ਸਾਰੀ ਕਿਹਦੀ ਆ? ਸ਼ਬਦ ਦੀ ਆ, ਸ਼ਬਦ ਸਤਿਗੁਰੂ ਦੀ ਆ। ਇਸ ਕਰਕੇ ਪਹਿਲੀ ਦਫਾ ਨੂੰ ਜਾਣਿਆ ਗਿਆ ਗੋਬਿੰਦ ਸ਼ਬਦ ਦੇ ਨਾਮ ਨਾਲ ਜਾਣਿਆ ਗਿਆ। ਤੇ ਸੱਚਾ ਮਿੱਤਰ ਵੀ ਉਹ ਆ। ਪ੍ਰੈਕਟੀਕਲ ਦੀ ਮੰਜ਼ਿਲ ਸਮਝਾਈ ਜਾਂਦੀ ਹੈ ਕਿ ਆਤਮ ਸਿੰਘਾਸਨ ਤੇ ਭਗਵਾਨ ਕਿਵੇਂ ਬੈਠਦਾ ਵਾ, ਕਿਵੇਂ ਪ੍ਰਕਾਸ਼ਵਾਨ ਹੁੰਦਾ ਵਾ।
ਇਹ ਸਾਰੀ ਸਾਰੀ ਖੇਡ ਆ। ਇੱਕ ਸੌ ਚੁਤਾਲੀ ਹੱਥ ਦਾ ਦੁਆਰਾ ਬਣਾਇਆ ਗਿਆ ਛੱਤੀ ਛੱਤੀ ਦਾ, ਕਿਵੇਂ ਸਾਢੇ ਤਿੰਨ ਹੱਥ ਦੇ ਸਰੀਰ ਦੀ ਵੰਡ ਕੀਤੀ ਗਈ, ਨੌ ਦੁਆਰੇ ਕਿੱਦਾਂ ਕੀਤੇ ਗਏ, ਪੱਚੀ ਪ੍ਰਕਿਰਤੀਆਂ ਦਾ ਹਵਾਲਾ ਦਿੱਤਾ ਗਿਆ ਵਿੱਚ, ਅੱਠਾਂ ਤੱਤਾਂ ਦੀ ਗੱਲ ਕੀਤੀ ਗਈ। ਦੱਖਣ ਦੀ ਵਾਹੀ ਆਪਣਾ ਆਪ ਪ੍ਰਮਾਤਮਾ ਨੇ ਰੱਖਿਆ, ਕਿਉਂ ਰੱਖਿਆ? ਇਹਦੇ ਪਿੱਛੇ ਕਾਰਨ ਆ। ਇਹ ਸਾਰੀ ਗੱਲ ਜਾਣਨ ਵਾਲਾ ਕੌਣ ਆ? ਪਰਮਾਤਮਾ। ਕਿ ਪਤਾ ਸੀ ਕਿਸੇ ਨੂੰ ਪਹਿਲਾਂ ਕਿ ਮਹਾਰਾਜ ਨੇ ਆਹ ਗੱਲ ਕਰਨੀ ਹੈ ਜਾਂ ਭਗਵਾਨ ਆਤਮਾ ਨੇ ਇਸ ਤਰ੍ਹਾਂ ਕਰਨਾ? ਕੋਈ ਸਿੱਖ ਦਾਅਵਾ ਕਰ ਸਕਦਾ? ਜੇ ਸਾਹਿਬ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਚੱਲੀਏ ਤੇ ਦਸ ਪਾਤਸ਼ਾਹੀਆਂ, ਕੋਈ ਕਹਿ ਸਕਦਾ ਕਿ ਮੈਨੂੰ ਪਤਾ ਸੀ ਕਿ ਆਹ ਖੇਡ ਇੱਦਾਂ ਹੋਣੀ ਹੈ? ਕੋਈ ਨਹੀਂ ਕਹਿ ਸਕਦਾ। ਜੇ ਬਿੱਧ ਉਹ ਇਨਸਾਨਾਂ ਨੂੰ ਦੇ ਦੇ, ਫਿਰ ਸਤਿਗੁਰੂ ਨੂੰ ਕੋਈ ਜਾਣੂ, ਕੋਈ ਪ੍ਰਮਾਤਮਾ ਨੂੰ ਸਮਝੋਗੇ? ਇਹੀ ਤੇ ਗੱਲ ਆ। ਤਕਦੀਰ ਤਦਬੀਰ ਪ੍ਰਮਾਤਮਾ ਦੇ ਆਪਣੇ ਹੱਥ 'ਚ ਆ, ਉਹੀ ਕਰਨ ਵਾਲਾ। ਸਿਰਫ ਤੇ ਸਿਰਫ ਜੇ ਬਚਣਾ ਹੈ, ਅਸੀਂ ਆਪਣੀ ਮੰਜ਼ਿਲ ਨਹੀਂ ਛੱਡਣੀ। ਸਿੱਖ ਨਿਮਾਣਾ ਹੈ, ਨਿਥਾਵਾਂ ਹੈ, ਉਹ ਸਤਿਗੁਰੂ ਥਾਂ ਦਿੰਦਾ ਤੇ ਆਪਣੇ ਸੋਭਨੀਕ ਨੂੰ ਬਣਾਉਂਦਾ ਹੈ। ਸਵਾਏ ਰਹਿਮ ਤਰਸ ਦਇਆ ਤੋਂ ਉੱਪਰ ਨਹੀਂ ਉੱਠਣਾ ਚਾਹੀਦਾ। ਸੋ ਇਹਨਾਂ ਲਫ਼ਜ਼ਾਂ ਦੇ ਨਾਲ ਹੀ ਗਲਤੀ ਗੁਸਤਾਖੀ ਮਾਫ, ਤੁਹਾਡੇ ਸਾਰਿਆਂ ਤੋਂ ਛੋਟਾ ਮੈਂ, ਅੱਗੇ ਪਰਮੇਸ਼ਰ ਆ, ਉਹ ਜਾਣੇ, ਉਹ ਤੋਂ ਰਹਿਮਤ ਮੰਗੋ। ਇਹ ਸੋਝੀ ਦੇਣ ਵਾਲਾ ਵੀ ਉਹ ਆ, ਉਹ ਜਿਉਂ-ਜਿਉਂ ਗੱਲ ਚਲਾਉਂਦਾ ਵਾ, ਇਹ ਕਿਰਪਾ ਕਰਨ ਵਾਲਾ ਪਰਮਾਤਮਾ ਇੱਕ ਹੀ ਆ। ਉਹ ਪਰਮਾਤਮਾ ਹਰ ਜਗ੍ਹਾ, ਹਰ ਥਾਂ, ਹਰ ਵਿਅਕਤੀ, ਹਰ ਚੁਰਾਸੀ ਲੱਖ ਜੀਵ ਦੇ ਵਿੱਚ ਰਮਿਆ ਹੋਇਆ ਵਾ। ਉਸ ਪਰਮੇਸ਼ਰ ਦੀ ਗੱਲ ਆ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।